ਪੰਜਾਬ ਦੇ ਵਿੱਚ ਜੋ ਵਾਅਦੇ ਕਰਕੇ ਕੈਪਟਨ ਸਾਹਿਬ ਸੱਤਾ 'ਚ ਆਏ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਜੋ ਵਾਅਦੇ ਕਰਕੇ ਮੋਦੀ ਸਾਹਿਬ ਦੇਸ਼ ਵਿੱਚ ਸੱਤਾ 'ਚ ਆਏ ਤੇ ਉਹਨਾਂ ਨੇ ਵੀ ਇੱਕ ਵਾਅਦਾ ਪੂਰਾ ਨਹੀਂ ਕੀਤਾ ਹੈਗਾ।
ਗੱਲ ਬੇਨੜਾ ਪਿੰਡ ਦੀ ਕਰ ਲਈਏ ਤਾਂ ਬੇਨੜਾ ਪਿੰਡ ਦੇ ਲੋਕ ਵੀ, ਸਤੌਜ ਦੇ ਲੋਕ ਵੀ ਇਹ ਗੱਲ ਕਹਿ ਰਹੇ ਨੇ ਕਿ ਮਾਨ ਸਾਹਿਬ ਨੂੰ ਇਸ ਵਾਰ ਅਸੀਂ ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਦੇਖੋ, jassi jasraj ਸਭ ਤੋਂ ਪਹਿਲਾਂ ਬਠਿੰਡੇ ਤੋਂ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜਿਆ, ਬਠਿੰਡੇ 5 ਸਾਲ ਨਹੀਂ ਜਾ ਕੇ ਵੜਿਆ, ਉਸ ਤੋਂ ਬਾਅਦ ਪਤਾ ਨਹੀਂ ਕਿੱਧਰ ਤੁਰਿਆ ਫਿਰਦਾ ਰਿਹਾ ਆਪਦਾ ਪਾਵਾ ਚੱਕ ਕੇ।
ਜੇ ਤੁਹਾਡੀਆਂ ਸੀਟਾਂ 'ਤੇ ਕੁਝ ਕੈਂਡੀਡੇਟ ਜਿੱਤਦੇ ਨੇ, ਮੰਨ ਲਓ ਕਿਸ ਪਾਰਟੀ ਦਾ ਸਾਥ ਦਿਓਗੇ ਤੁਸੀਂ? ਬੀਜੇਪੀ ਦਾ ਸਾਥ ਦਿਓ ਜਾਂ ਕਾਂਗਰਸ ਦਾ ਸਾਥ ਦਿਓਗੇ? ਚੋਣਾਂ ਦਾ ਸਮਾਂ ਬੜੀ ਹੀ ਤੇਜ਼ੀ ਦੇ ਨਾਲ ਜਿਹੜਾ ਹੈਗਾ ਨੇੜੇ ਆ ਰਿਹਾ ਹੈ, ਕਿਉਂਕਿ ਸੰਗਰੂਰ ਦੇ ਵਿੱਚ ਵੀ ਜਿਹੜੇ ਕੈਂਡੀਡੇਟ ਨੇ ਉਹ ਤਕਰੀਬਨ ਐਲਾਨ ਦਿੱਤੇ ਨੇ, ਸਿਰਫ ਇੱਕ ਕਾਂਗਰਸ ਦਾ ਉਮੀਦਵਾਰ ਹੈ ਜਿਹੜਾ ਉਹ ਐਲਾਨਣਾ ਬਾਕੀ ਹੈ। ਸੋ ਸਾਡੇ ਨਾਲ ਮੌਜੂਦ ਨੇ ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ ਹੋਰੀ, ਜਾਣਾਂਗੇ ਕਿ ਕਿਸ ਤਰ੍ਹਾਂ ਦੀ ਜਿਹੜੀ ਗਤੀਵਿਧੀਆਂ ਨੇ ਉਹ ਚੋਣਾਂ ਨੂੰ ਲੈ ਕੇ ਚੱਲ ਰਹੀਆਂ ਨੇ। ਚੀਮਾ ਸਾਹਿਬ, ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਚੱਲ ਰਹੀਆਂ ਨੇ?
ਦੇਖੋ, ਆਮ ਆਦਮੀ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਮੈਂਬਰ ਪਾਰਲੀਮੈਂਟ ਵੀ, ਪਹਿਲਾਂ ਹੀ ਮੈਂਬਰ ਪਾਰਲੀਮੈਂਟ ਨੇਗੇ, ਪੰਜਾਬ ਦੇ ਪ੍ਰਧਾਨ ਵੀ ਨੇ, ਉਹਨਾਂ ਦਾ ਨਾਮ ਅਸੀਂ ਐਲਾਨਿਆ ਹੋਇਆ ਹੈਗਾ ਔਰ ਲਗਾਤਾਰ ਪਿੰਡਾਂ 'ਚ, ਸ਼ਹਿਰਾਂ 'ਚ, ਕਸਬਿਆਂ 'ਚ ਜਾ ਰਹੇ ਹੈਗੇ, ਬਹੁਤ ਹੀ ਭਾਰੀ ਰਿਸਪੌਂਸ ਮਿਲ ਰਿਹਾ ਹੈਗਾ। ਪੰਜਾਬ ਦੇ ਵਿੱਚ ਜੋ ਵਾਅਦੇ ਕਰਕੇ ਕੈਪਟਨ ਸਾਹਿਬ ਸੱਤਾ 'ਚ ਆਏ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਜੋ ਵਾਅਦੇ ਕਰਕੇ ਮੋਦੀ ਸਾਹਿਬ ਦੇਸ਼ ਵਿੱਚ ਸੱਤਾ 'ਚ ਆਏ ਤੇ ਉਹਨਾਂ ਨੇ ਵੀ ਇੱਕ ਵਾਅਦਾ ਪੂਰਾ ਨਹੀਂ ਕੀਤਾ ਹੈਗਾ। ਚਾਹੇ 2 ਕਰੋੜ ਨੌਕਰੀਆਂ ਦੀ ਗੱਲ ਕਰ ਲਓ, ਚਾਹੇ 15 ਲੱਖ ਰੁਪਏ ਦੀ ਗੱਲ ਕਰ ਲਓ ਵੀ ਹਰੇਕ ਦੇ ਖਾਤੇ 'ਚ ਆਉਣਗੇ, ਚਾਹੇ ਕਾਲੇ ਧਨ ਦੀ ਗੱਲ ਕਰ ਲਓ, ਚਾਹੇ ਅੱਛੇ ਦਿਨਾਂ ਦੀ ਗੱਲ ਕਰ ਲਓ, ਹਿੰਦੁਸਤਾਨ ਦੇ ਵਿੱਚ ਕੁਝ ਵੀ ਚੇਂਜ ਨਹੀਂ ਹੋਇਆ। ਉਸੇ ਤਰ੍ਹਾਂ ਪੰਜਾਬ ਦੇ ਵਿੱਚ ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀ ਘਰ ਘਰ ਨੌਕਰੀ ਦਿਆਂਗੇ, ਕਿਸਾਨਾਂ ਦਾ, ਦਲਿਤਾਂ ਦਾ, OBC ਦਾ, SC ST ਦਾ, ਵਪਾਰੀਆਂ ਦਾ ਕਰਜ਼ਾ ਮਾਫ ਕਰਾਂਗੇ, ਉਹ ਵੀ ਨਹੀਂ ਹੋਇਆ। ਕਿਹਾ ਸੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਗਾ, ਡਰੱਗ ਤਸਕਰੀ ਜਿਹੜੀ ਪੰਜਾਬ ਵਿੱਚ ਹੋ ਰਹੀ ਆ, ਉਹਦਾ 4 ਹਫ਼ਤਿਆਂ ਦੇ ਵਿੱਚ ਖਤਮ ਕਰਾਂਗੇ, ਉਹ ਵੀ ਨਹੀਂ ਖਤਮ ਹੋਈ। ਸੋ ਮੈਂ ਸਮਝਦਾ ਜਿੰਨੇ ਵਾਅਦੇ ਕੈਪਟਨ ਸਾਹਿਬ ਨੇ ਪੰਜਾਬ ਦੇ ਵਿੱਚ ਕੀਤੇ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਚਾਹੇ ਪੈਨਸ਼ਨਾਂ ਦੀ ਗੱਲ ਹੋਵੇ, 2500 ਰੁਪਏ ਬੁਢਾਪਾ ਪੈਨਸ਼ਨ ਦੀ ਗੱਲ ਹੋਵੇ, ਚਾਹੇ ਅੰਗਹੀਣ ਪੈਨਸ਼ਨ ਦੀ ਗੱਲ ਹੋਵੇ, ਚਾਹੇ ਹੈਗਾ ਵਪਾਰੀਆਂ ਨੂੰ 5 ਰੁਪਏ ਬਿਜਲੀ ਦੇਣ ਦੀ ਗੱਲ ਹੋਵੇ, ਚਾਹੇ ਮੁਲਾਜ਼ਮਾਂ ਨੂੰ ਰਾਹਤ ਦੇਣ ਦੀ ਗੱਲ ਹੋਵੇ। ਸੋ ਮੈਂ ਸਮਝਦਾ ਇੱਕ ਵੀ ਵਾਅਦਾ ਜਿਹੜਾ ਹੈਗਾ ਕੈਪਟਨ ਸਾਹਿਬ ਨੇ ਪੰਜਾਬ 'ਚ ਪੂਰਾ ਨਹੀਂ ਕੀਤਾ ਔਰ ਦੇਸ਼ ਦੇ ਵਿੱਚ ਮੋਦੀ ਸਾਹਿਬ ਨੇ ਵਾਅਦਾ ਇੱਕ ਵੀ ਪੂਰਾ ਨਹੀਂ ਕੀਤਾ। ਸੋ ਆਮ ਆਦਮੀ ਪਾਰਟੀ ਆਪਣੇ ਦਮ ਤੇ ਇਲੈਕਸ਼ਨ ਲੜ ਰਹੀ ਹੈ ਔਰ ਜਿੱਤ ਪ੍ਰਾਪਤ ਕਰ ਰਹੀ ਹੈ।
ਨਹੀਂ, ਤੁਹਾਡੇ ਤੇ ਇਲਜ਼ਾਮ ਤੁਹਾਡੇ ਤੇ ਵੀ ਲੱਗ ਰਹੇ ਨੇ ਸੰਗਰੂਰ ਦੇ ਵਿੱਚ, ਕਹਿ ਰਹੇ ਨੇ ਕਿ ਭਗਵੰਤ ਮਾਨ 4 ਸਾਲ ਦੇ ਵਿੱਚ ਸੰਗਰੂਰ 'ਚ ਨਹੀਂ ਵੜੇ ਹੈਗੇ। ਜਿੱਥੋਂ ਤੱਕ ਕਿ ਗੱਲ ਬੇਨੜਾ ਪਿੰਡ ਦੀ ਕਰ ਲਈਏ ਤਾਂ ਬੇਨੜਾ ਪਿੰਡ ਦੇ ਲੋਕ ਵੀ, ਸਤੌਜ ਦੇ ਲੋਕ ਵੀ ਇਹ ਗੱਲ ਕਹਿ ਰਹੇ ਨੇ ਕਿ ਮਾਨ ਸਾਹਿਬ ਨੂੰ ਇਸ ਵਾਰ ਅਸੀਂ ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਦੇਖੋ, ਕੋਈ ਇੱਕਾ ਦੁੱਕਾ ਵਿਅਕਤੀ ਜਿਹਦੀ ਪਰਸਨਲ ਰੰਜਿਸ਼ ਹੋਊਗੀ ਇਸ ਤਰ੍ਹਾਂ ਦੀ ਗੱਲ ਕਰ ਸਕਦਾ, ਪਰ ਲੇਕਿਨ ਮਾਨ ਸਾਹਿਬ ਪੰਜਾਬ ਦੇ ਹਲਕਾ ਸੰਗਰੂਰ ਦੇ ਹਰੇਕ ਪਿੰਡ 'ਚ ਗਏ ਨੇਗੇ, ਹਰੇਕ ਜਗ੍ਹਾ 'ਤੇ ਗਏ ਨੇ। ਆਪਣੀ ਜਿਹੜੀ ਉਹਨਾਂ ਦੀ ਗ੍ਰਾਂਟ ਆ ਉਹਦਾ 100% ਉਹਨਾਂ ਨੇ ਯੂਜ਼ ਕੀਤਾ ਕਿ 100% ਲੋਕਾਂ ਨੂੰ ਦਿੱਤੀ ਹੈਗੀ, ਉਹਦੇ 'ਚ ਕੋਈ ਕਮੀ ਨਹੀਂ ਆਉਣ ਦਿੱਤੀ ਔਰ ਲੋਕਾਂ ਨੂੰ ਪੂਰਾ ਟਾਈਮ ਦਿੱਤਾ ਗਾ। ਲੋਕ ਜਿਹੜਾ ਬੜਾ ਲਾਈਕ ਕਰ ਰਹੇ ਨੇਗੇ। ਰਹੀ ਗੱਲ ਬੇਨੜੇ ਦੀ, ਜਿਹੜੀ ਗੱਲ ਆ ਉਹ ਗੋਦ ਲਿਆ ਹੋਇਆ ਪਿੰਡ ਆ। ਹਿੰਦੁਸਤਾਨ ਦੇ ਜਿੰਨੇ ਸੰਸਦ ਮੈਂਬਰ ਸੀ, ਚਾਹੇ ਲੋਕ ਸਭਾ ਸੀ ਚਾਹੇ ਰਾਜ ਸਭਾ ਸੀਗਾ, ਮੋਦੀ ਸਾਹਿਬ ਨੇ ਐਲਾਨ ਕੀਤਾ ਸੀਗਾ ਵੀ ਹਰੇਕ ਸੰਸਦ ਮੈਂਬਰ ਇੱਕ ਇੱਕ ਪਿੰਡ ਚੁਣੇ, ਇੱਕ ਇੱਕ ਪਿੰਡ ਗੋਦ ਲੈ ਲਵੇ, ਉਹਦੀ ਡਿਵੈਲਪਮੈਂਟ ਮੈਂ ਕਰਾਊਂਗਾ। ਇਹ ਮਾਨ ਸਾਹਿਬ ਨੇ ਨਹੀਂ ਕਰਾਉਣੀ ਸੀ ਬੇਨੜਾ ਪਿੰਡ ਦੀ ਡਿਵੈਲਪਮੈਂਟ, ਇਹ ਮੋਦੀ ਸਾਹਿਬ ਨੇ ਕਰਾਉਣੀ ਸੀ। ਇਹ ਵਾਅਦਾ ਜਿਹੜਾ ਮੋਦੀ ਸਾਹਿਬ ਮੁੱਕਰੇ ਨੇ, ਨਾ ਕਿ ਮਾਨ ਸਾਹਿਬ। ਮਾਨ ਸਾਹਿਬ ਨੇ ਮੇਲਣਾ ਪਿੰਡ ਨੂੰ ਪੂਰੀ ਪ੍ਰਾਇਓਰਟੀ ਦਿੱਤੀ ਆ, ਪੂਰੀਆਂ ਫੰਡ ਦਿੱਤੇ ਨੇ, ਪਰ ਲੇਕਿਨ ਇਹ ਜਿਹੜਾ ਅਡਾਪਟ ਕੀਤਾ ਸੀਗਾ ਥਰੂ MP, ਉਹ ਮੋਦੀ ਸਾਹਿਬ ਨੇ ਜਿਹੜਾ ਹੈਗਾ ਗੋਦ ਲਿਆ ਸੀ ਪਿੰਡ। ਸੋ ਇਹ ਮੋਦੀ ਸਾਹਿਬ ਨੇ ਜਿਹੜੀ ਹੈਗੀ ਆ ਸਕੀਮ ਫੇਲ ਕੀਤੀ ਆ।
ਮਾਨ ਸਾਹਿਬ ਨੇ ਇੱਕ ਵੀਡੀਓ ਲਾਂਚ ਕੀਤੀ ਹੈਗੀ ਆ, ਉਹਨਾਂ ਨੇ ਫੰਡ ਦੀ ਜਿਹੜੀ ਹੈਗੀ ਹੈ ਡਿਮਾਂਡ ਰੱਖੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਫੰਡ ਦਿੱਤਾ ਜਾਵੇ, ਪਰ ਜੱਸੀ ਜਸਰਾਜ ਜਿਹੜੇ ਉਹਨਾਂ ਤੇ ਪਹਿਲਾਂ ਵੀ ਕਮੈਂਟ ਕਰ ਰਹੇ ਨੇ, ਸੁਖਪਾਲ ਖਹਿਰਾ ਵੀ ਉਹਨਾਂ ਤੇ ਕਮੈਂਟ ਕਰ ਰਹੇ ਨੇ ਕਿ ਉਹ ਕਹਿ ਰਹੇ ਨੇ ਕਿ ਜਿਹੜਾ ਪਹਿਲਾ ਫੰਡ ਤੁਹਾਨੂੰ ਦਿੱਤਾ ਸੀ ਉਸ ਦਾ ਤਾਂ ਹਿਸਾਬ ਦੇ ਦਿਓ ਸਾਨੂੰ। ਕੁਝ NRI ਦੀਆਂ ਵੀਡੀਓ ਵੀ ਸਾਹਮਣੇ ਆਈਆਂ ਨੇ, ਕੀ ਕਹਿਣਾ?
ਦੇਖੋ, ਜਦੋਂ jassi jasraj ਜਾਂ ਸੁਖਪਾਲ ਖਹਿਰਾ ਆਮ ਆਦਮੀ ਪਾਰਟੀ ਦੇ ਮੈਂਬਰ ਸੀ, ਲੀਡਰ ਆਫ ਆਪੋਜੀਸ਼ਨ ਸੀ, ਉਦੋਂ ਤੱਕ ਤਾਂ ਬੋਲੇ ਨਹੀਂ, ਉਦੋਂ ਤੱਕ ਚੁੱਪ ਰਹੇ। ਹੁਣ ਜਦੋਂ ਉਹਨਾਂ ਨੇ ਆਪਣੀ ਪਾਰਟੀ ਬਣਾ ਲਈ, ਹੁਣ ਉਹ ਝੂਠੇ ਦੋਸ਼ ਲਾ ਰਹੇ ਨੇ। ਜਦੋਂ ਉਹ ਆਮ ਆਦਮੀ ਪਾਰਟੀ ਦਾ ਅੰਗ ਸੀ, ਉਦੋਂ ਇਹ ਗੱਲਾਂ ਕਿਉਂ ਨਹੀਂ ਕੀਤੀਆਂ, ਉਹਨੇ ਕਿਉਂ ਨਹੀਂ ਪੁੱਛਿਆ? ਸੋ ਇਹ ਸਮਝਦਾ ਇਹ ਮਨਘੜਤ ਬੇਬੁਨਿਆਦ ਗੱਲਾਂ ਨੇਗੀਆਂ, ਜਾਣਬੁੱਝ ਕੇ ਫੈਲਾਇਆ ਜਾ ਰਿਹਾ ਝੂਠ ਆ। ਆਮ ਆਦਮੀ ਪਾਰਟੀ ਦੀ ਵੈਬਸਾਈਟ ਤੇ ਇੱਕ ਇੱਕ ਰੁਪਏ ਦਾ ਹਿਸਾਬ ਆ, ਸਾਡੀ ਇੱਕ ਇੱਕ ਰੁਪਏ ਦੀ ਜਿਹੜੀ ਹੈਗੀ ਆ ਲਿਖਿਆ ਹੋਇਆ, ਸਾਈਟ ਤੇ ਲਿਖਿਆ ਹੋਇਆ। ਆਮ ਆਦਮੀ ਪਾਰਟੀ ਨੂੰ ਜਿਹੜਾ ਨੋਟਿਸ ਵੀ ਮਿਲਿਆ ਸੀ ਦਾ ਚੋਣ ਕਮਿਸ਼ਨ ਦਾ ਸੀ, ਉਹਦਾ ਜਵਾਬ ਵੀ ਦਿੱਤਾ ਗਿਆ। ਉਸ ਤੋਂ ਬਾਅਦ ਹਾਈ ਕੋਰਟ ਨੇ ਸਾਨੂੰ ਬੜਾ ਕਲੀਅਰ ਕੀਤਾ ਗਿਆ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਅਕਾਊਂਟ ਆ ਬਿਲਕੁਲ ਸਾਫ਼ ਆ।
ਹਰ ਆਏ ਦਿਨ ਜੱਸੀ ਜਸਰਾਜ ਤੇ ਭਗਵੰਤ ਮਾਨ ਦੇ ਵਿਚਾਲੇ ਜਿਹੜੇ ਤਕਰਾਰਬਾਜ਼ੀਆਂ ਦੇ ਸੁਰਖੀਆਂ ਸਾਹਮਣੇ ਆਉਂਦੀਆਂ ਰਹੇ ਨੇ, ਕਿਉਂ ਲੱਗਦਾ ਇਸ ਤਰ੍ਹਾਂ ਦਾ?
ਦੇਖੋ, ਜੱਸੀ ਜਸਰਾਜ ਸਭ ਤੋਂ ਪਹਿਲਾਂ ਬਠਿੰਡੇ ਤੋਂ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜਿਆ, ਬਠਿੰਡੇ 5 ਸਾਲ ਨਹੀਂ ਜਾ ਕੇ ਵੜਿਆ। ਉਸ ਤੋਂ ਬਾਅਦ ਪਤਾ ਨਹੀਂ ਕਿੱਧਰ ਤੁਰਿਆ ਫਿਰਦਾ ਰਿਹਾ ਆਪਦਾ ਪਾਵਾ ਚੱਕ ਕੇ। ਹੁਣ ਉਹ ਆ ਕੇ ਲੋਕਾਂ ਦੇ ਵਿੱਚ ਝੂਠ ਬੋਲਦਾ, ਭਰਮ ਫੈਲਾਉਣ ਦੀ ਕੋਸ਼ਿਸ਼ ਕਰਦਾ। ਸੋ ਪੰਜਾਬ ਦੇ ਲੋਕ, ਖਾਸ ਤੌਰ ਤੇ ਸੰਗਰੂਰ ਦੇ ਲੋਕ, ਅਜਿਹੇ ਜਿਹੜਾ ਮੌਕਾ ਪ੍ਰਸਤ ਆਦਮੀ ਨੂੰ ਮੂੰਹ ਨਹੀਂ ਲਾਉਣਗੇ।
ਤੁਸੀਂ ਸੀਟਾਂ ਤਕਰੀਬਨ 10 ਸੀਟਾਂ ਐਲਾਨ ਚੁੱਕੇ ਹੋ, 3 ਸੀਟਾਂ ਬਾਕੀ ਨੇ। ਅਨੰਦਪੁਰ ਦੀ ਸੀਟ ਹੈ ਜਿਹੜੀ ਤੁਹਾਡਾ ਉੱਥੋਂ ਕੈਂਡੀਡੇਟ ਹੈ, ਉਸ ਦਾ ਚੋਣ ਪ੍ਰਚਾਰ ਕਿਉਂ ਨਹੀਂ ਹਜੇ ਤੱਕ ਸ਼ੁਰੂ ਕੀਤਾ? ਉਸ ਨੂੰ ਕਿਉਂ ਦਬਾਇਆ ਜਾ ਰਿਹਾ? ਵਿਰੋਧੀ ਕਹਿੰਦੇ ਨੇ ਕਿ ਸਿਰਫ ਉਹਨੂੰ ਇੱਕ ਪੈਸੇ ਖਰਚਣ ਵਾਸਤੇ ਰੱਖਿਆ ਹੋਇਆ, ਉਹਨੂੰ ਹਰਾਣਗੇ ਇਹ ਸੀਟ, ਇਹ ਕਹਿਣਾ ਹੈ ਵਿਰੋਧੀਆਂ ਦਾ।
ਦੇਖੋ, ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਅਨੰਦਪੁਰ ਸਾਹਿਬ ਤੋਂ ਨਰਿੰਦਰ ਸਿੰਘ ਸ਼ੇਰਗਿੱਲ, ਉਹਨਾਂ ਨੇ ਬੜੀ ਆਪਣੀ ਮੁਹਿੰਮ ਬੜੀ ਭਖਾਈ ਹੋਈ ਆ। ਮੈਂ ਵੀ ਉਹਨਾਂ ਦੀ ਮੁਹਿੰਮ ਜਾ ਕੇ ਆਇਆ, ਕੱਲ੍ਹ ਵੀ ਜਾ ਕੇ ਆਇਆ, ਉਸ ਤੋਂ ਪਹਿਲਾਂ ਵੀ ਜਾ ਕੇ ਆ ਰਿਹਾ। ਲਗਾਤਾਰ ਰੈਲੀਆਂ ਮੀਟਿੰਗਾਂ ਹੋ ਰਹੀਆਂ ਨੇਗੀਆਂ। ਇਹ ਵਿਰੋਧੀ ਜਾਣਬੁੱਝ ਕੇ ਇਸ ਤਰ੍ਹਾਂ ਦੇ ਜਿਹੜਾ ਸ਼ੋਸ਼ੇਬਾਜ਼ੀ ਛੱਡਦੇ ਰਹਿੰਦੇ ਨੇਗੇ, ਪਰ ਲੇਕਿਨ ਨਰਿੰਦਰ ਸਿੰਘ ਸ਼ੇਰਗਿੱਲ ਬੜੇ ਮਜ਼ਬੂਤ ਕੈਂਡੀਡੇਟ ਨੇ, ਬੜੇ ਭਾਰੀ ਬਹੁਮਤ ਨਾਲ ਜਿੱਤਣਗੇ।
ਚੋਣ ਕਮਿਸ਼ਨ ਨੂੰ ਤੁਸੀਂ ਮਿਲੇ ਹੋ ਕੱਲ੍ਹ, ਕਿਸ ਤਰ੍ਹਾਂ ਦੀ ਗੱਲਬਾਤ ਹੋਈ ਉਹਨਾਂ ਦੀ?
ਦੇਖੋ, ਕੁੰਵਰ ਵਿਜੇ ਪ੍ਰਤਾਪ ਜਿਹੜੇ ਸਿੱਟ ਦੇ ਮੈਂਬਰ ਸੀਗੇ, ਜਿਹੜੇ ਜਾਂਚ ਕਰ ਰਹੇ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਘਟਨਾਵਾਂ ਨੂੰ ਲੈ ਕੇ, ਉਹਨਾਂ ਦੀ ਜਾਂਚ ਨੂੰ ਡੀਰੇਲ ਕਰਨ ਲਈ, ਉਹਨਾਂ ਦੀ ਜਾਂਚ ਨੂੰ ਰੋਕਣ ਦੇ ਲਈ ਬਾਦਲ ਪਰਿਵਾਰ ਜਿਹੜਾ ਹੈ ਜਾ ਕੇ ਮੋਦੀ ਸਾਹਿਬ ਦੇ ਗੋਡਿਆਂ 'ਚ ਬੈਠ ਕੇ ਇਲੈਕਸ਼ਨ ਕਮਿਸ਼ਨ ਤੋਂ ਇੱਕ ਤਰਫਾ ਆਰਡਰ ਕਰਵਾਏ ਨੇਗੇ, ਜਿਹੜੇ ਕਿ ਬਿਲਕੁਲ ਕਾਨੂੰਨ ਦੀ ਨਜ਼ਰ ਨਹੀਂ ਆਉਂਦੇ ਹੈਗੇ। ਜਾਣਬੁੱਝ ਕੇ ਇੱਕ ਆਰਡਰ ਹੋਇਆ ਗਿਆ ਤਾਂ ਕਿ ਉਹ ਜਿਹੜੀ ਜਾਂਚ ਆ ਰੋਕੀ ਜਾਵੇ। ਪਰ ਲੇਕਿਨ ਆਮ ਆਦਮੀ ਪਾਰਟੀ ਕੱਲ੍ਹ ਮਿਲ ਕੇ ਆਏ ਸੀ, ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਆਏ ਗਏ ਵੀ ਜਿਹੜੇ ਆਰਡਰ ਹੋਇਆ ਗਿਆ ਉਹਨਾਂ ਨੂੰ ਸਿੱਟ ਦੇ ਵਿੱਚੋਂ ਹਟਾਉਣ ਦਾ, ਉਹਨੂੰ ਵਾਪਸ ਲਿਆ ਜਾਵੇ, ਦੁਬਾਰਾ ਉਹਨੂੰ ਸਿੱਟ ਦਾ ਮੈਂਬਰ ਬਣਾਇਆ ਜਾਵੇ, ਤਾਂ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕੇਸ ਨੇ ਉਹ ਹੱਲ ਹੋ ਸਕਣ। ਕਿਉਂਕਿ ਪੰਜਾਬ ਦੇ ਵਿੱਚ 2015 ਦੇ ਵਿੱਚ ਬਹੁਤ ਵੱਡੀ ਪੱਧਰ ਤੇ ਪੰਜਾਬ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਦੋ ਨੌਜਵਾਨ ਵੀ ਮਾਰੇ ਗਏ ਸੀ। ਅਕਾਲੀ BJP ਦੀ ਸਰਕਾਰ ਸੀ, ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ, ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ CM ਸੀ। ਸੋ ਰਿਸਪੌਂਸੀਬਲ ਨੇ, ਆਪਦੀ ਜਿਹੜੀ ਰਿਸਪੌਂਸਿਬਿਲਟੀ ਤੋਂ ਭੱਜਦੇ ਨੇਗੇ, ਆਪਦੀ ਉਹ ਅਸੀਂ ਭੱਜਣ ਨਹੀਂ ਦਿਆਂਗੇ, ਕਟਹਿਰੇ ਵਿੱਚ ਲਿਆ ਕੇ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ।
ਸੁਖਬੀਰ ਬਾਦਲ ਦਾ ਕਹਿਣਾ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ ਜਾਂ ਕਾਂਗਰਸ ਵਾਲੇ ਨੇ, ਸਾਰੇ ਅਕਾਲੀ ਦਲ ਨੂੰ ਜਿਹੜਾ ਹੈਗਾ ਕੋਈ ਵੀ ਜਿਹੜਾ ਹੈਗਾ ਇਸ ਤਰ੍ਹਾਂ ਦਾ ਉਹ ਨਹੀਂ ਦੇ ਸਕਦਾ ਹੈਗਾ, ਇਸ ਕਰਕੇ ਡਰਦੇ ਨੇ ਅਕਾਲੀ ਦਲ ਤੋਂ, ਸਾਰੇ ਇਕੱਠੇ ਹੋ ਰਹੇ ਨੇ ਇਸੇ ਕਰਕੇ।
ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਵੀ 2015 ਦੇ ਵਿੱਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਦੋਂ ਹੋਈ ਆ, ਵੱਡੀ ਪੱਧਰ ਤੇ ਹੋਈ ਆ, ਦੋ ਨੌਜਵਾਨ ਮਾਰੇ ਗਏ ਨੇ। 1986 ਦੇ ਵਿੱਚ ਵੀ ਜਿਹੜੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਬਣੀ ਹੋਈ ਸੀਗੀ, ਉਦੋਂ ਵੀ ਬੇਅਦਬੀ ਹੋਈ ਸੀ, ਉਦੋਂ ਨਕੋਦਰ 'ਚ ਹੋਈ ਸੀ, ਉਹਦੀ ਰਿਪੋਰਟ ਦੱਬੀ ਰੱਖੀ ਹੈ ਹੁਣ ਤੱਕ। ਸੋ ਹੁਣ ਸਾਰੀਆਂ ਰਿਪੋਰਟਾਂ ਬਾਹਰ ਆਉਣਗੀਆਂ, ਇਕੱਲੇ ਇਕੱਲੀ ਬੇਅਦਬੀ ਦਾ ਹਿਸਾਬ ਲਵਾਂਗੇ। ਬਾਦਲ ਸਾਹਿਬ ਤੋਂ ਚਾਹੇ ਬਾਦਲ ਜਿਹੜਾ ਮਰਜ਼ੀ ਆ, ਹਰੇਕ ਤੋਂ ਆਮ ਆਦਮੀ ਪਾਰਟੀ ਕਟਹਿਰੇ 'ਚ ਖੜ੍ਹੇ ਨੇ। ਪੰਜਾਬ ਦਾ ਬੱਚਾ ਬੱਚਾ ਇਨਸਾਫ ਮੰਗਦਾ ਗਾ, ਸੋ ਆਮ ਆਦਮੀ ਪਾਰਟੀ ਸੰਘਰਸ਼ ਕਰੂਗੀ।
ਜੇ ਤੁਹਾਡੀਆਂ ਸੀਟਾਂ ਤੇ ਕੁਝ ਕੈਂਡੀਡੇਟ ਜਿੱਤਦੇ ਨੇ, ਮੰਨ ਲਓ, ਕਿਸ ਪਾਰਟੀ ਦਾ ਸਾਥ ਦਿਓਗੇ ਤੁਸੀਂ? ਬੀਜੇਪੀ ਦਾ ਸਾਥ ਦਿਓ ਜਾਂ ਕਾਂਗਰਸ ਦਾ ਸਾਥ ਦਿਓਗੇ?
ਦੇਖੋ, ਨਾ ਬੀਜੇਪੀ ਦਾ ਸਾਥ ਦਿਆਂਗੇ, ਨਾ ਕਾਂਗਰਸ ਪਾਰਟੀ ਦਾ ਸਾਥ ਦਿਆਂਗੇ, ਤੀਜਾ ਬਦਲ ਬਣਾ ਕੇ ਦੇਸ਼ ਦੇ ਵਿੱਚ ਤੀਜੇ ਬਦਲ ਦੇ ਪ੍ਰਧਾਨ ਮੰਤਰੀ ਦਾ ਸਾਥ ਦਿਆਂਗੇ।
ਸੰਗਰੂਰ ਦਾ ਕਿਸ ਤਰ੍ਹਾਂ ਦਾ ਵਿਸਥਾਰ ਰਹੇਗਾ?
ਸੰਗਰੂਰ ਬਹੁਤ ਵੱਡੀ ਪੱਧਰ ਤੇ ਮਾਨ ਸਾਹਿਬ ਜਿੱਤ ਰਹੇ ਨੇ, ਹਰੇਕ ਪਿੰਡ ਜਾ ਰਹੇ, ਬੜਾ ਪਿਆਰ ਮਿਲ ਰਿਹਾ ਹੈਗਾ ਔਰ ਜਾਣਬੁੱਝ ਕੇ ਕਿਤੇ ਨਾ ਕਿਤੇ ਕੁਝ ਲੋਕ ਜਿਹੜੇ ਹੈਗੇ ਨੇਗੇ ਉਹ ਇਸ ਤਰ੍ਹਾਂ ਦਾ ਮਾਹੌਲ ਤਿਆਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਲੇਕਿਨ ਮਾਨ ਸਾਹਿਬ ਬੜੇ ਸਟਰੋਂਗ ਨੇਗੇ, ਬਹੁਤ ਵੱਡੇ ਭਾਰੀ ਲੀਡ ਨਾਲ ਜਿੱਤਣਗੇ।
ਸੋ ਇਹ ਸਨ harpal cheema, ਵਿਰੋਧੀ ਧਿਰ ਦੇ ਨੇਤਾ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਸੀਟਾਂ ਜਿੱਤ ਪ੍ਰਾਪਤ ਕਰਦੇ ਹਾਂ ਤਾਂ ਅਸੀਂ ਕਿਸੇ ਵੀ ਪਾਰਟੀ ਦਾ ਜਿਹੜਾ ਸਾਥ ਨਹੀਂ ਦੇਵਾਂਗੇ, ਇੱਕ ਬਦਲਾਅ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ। ਔਰ ਸੰਗਰੂਰ ਸੀਟ ਦੇ ਉੱਪਰ ਜਿਹੜੀ ਭਗਵੰਤ ਮਾਨ ਦੀ ਵੱਡੀ ਜਿਹੜੀ ਲੀਡ ਹੈ ਪਿਛਲੀ ਵਾਰ ਵਾਂਗੂ ਲੈ ਕੇ ਆਉਣ ਦੀ ਗੱਲ ਕਹਿ ਰਹੇ ਨੇ, ਪਰ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਸੰਗਰੂਰ ਦੇ ਲੋਕ ਕਿਸ ਨੂੰ ਫਤਵਾ ਦਿੰਦੇ ਨੇ। Punjabi lok channel ਲਈ ਸੰਜੀਵ ਗੋਇਲ, ਸੰਗਰੂਰ।